ਸਤਿ ਸ਼੍ਰੀ ਅਕਾਲ ਜੀ, Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਹੱਸਦੇ ਵਸਦੇ ਰਹੋ ਤੇ ਤੰਦਰੁਸਤ ਰਹੋ। ਟਾਈਮ ਜੀ ਸਵੇਰ ਦੇ 7:30 ਹੋ ਚੁੱਕੇ ਨੇਗੇ, ਬੱਚੇ ਸਕੂਲ ਚਲੇ ਗਏ ਨੇਗੇ ਤੇ ਮੈਂ ਕੰਮ ਧੰਦੇ ਨਿਬੇੜ ਲਏ ਨੇ, ਬਸ ਇੱਕ ਪੋਚਾ ਰਹਿ ਗਿਆ ਇਕੱਲਾ ਲਾਉਣ ਵਾਲਾ। ਮਸ਼ੀਨ 'ਚ ਕੱਪੜੇ ਪਾਏ ਪਏ, ਭਾਂਡਾ ਠੀਕਰ ਸਾਰਾ ਮਾਂਜਤਾ, ਸਾਰਾ ਪੂੰਝ ਪੰਝਾਈ ਕਰਤੀ ਜਿੱਥੋਂ ਕਰਨੀ ਸੀਗੀ। ਤੇ ਮੈਂ ਫਿਰ ਸੋਚਿਆ ਤੁਹਾਡੇ ਨਾਲ ਗੱਲਬਾਤ ਕਰ ਲਈਏ। ਤੇ ਇਹ ਆਪਾਂ ਲਿਆਂਦਾ ਜੀ, ਤੁਹਾਨੂੰ ਦਿਖਾਉਣੇ ਹੈਗੇ ਕੰਗਣੀ ਕੋਧਰਾ। ਇਹ ਖਾਂਦੇ ਹਾਂ ਅਸੀਂ ਹਰ ਰੋਜ਼ ਸ਼ਾਮ ਨੂੰ। ਸਵੇਰੇ ਰੋਟੀ ਖਾਂਦੇ ਹੈਗੇ ਤੇ ਮੈਂ ਤੇ ਸਰਦਾਰ ਜੀ ਸ਼ਾਮ ਨੂੰ ਇਹ ਖਾਂਦੇ ਹੈਗੇ। ਕਹਿੰਦੇ ਇਹ ਬਹੁਤ ਬਿਮਾਰੀਆਂ ਨੂੰ ਠੀਕ ਕਰਦਾ ਹੈਗਾ ਤੇ ਸਿਹਤ ਨੂੰ ਤੰਦਰੁਸਤ ਰੱਖਦਾ ਤੇ ਮੋਟਾਪਾ ਵੀ ਘਟਾਉਂਦਾ ਗਾ। ਇਸ ਲਈ ਅਸੀਂ ਇਹ ਲੈ ਕੇ ਆਏ ਹਾਂ, ਤੁਹਾਨੂੰ ਦਿਖਾਉਣੇ ਹੈਗੇ। ਸਰਦਾਰ ਜੀ ਲੈ ਕੇ ਆਏ ਨੇ। ਦੇਖੋ ਜੀ, ਇਹ ਪੰਜ ਅਨਾਜ ਨੇ ਜੀ ਇਹ। ਆਹ ਤੁਸੀਂ ਦੇਖ ਸਕਦੇ ਹੋਗੇ, ਪੰਜ ਅਨਾਜ ਨੇ, ਕਿਲੋ ਕਿਲੋ ਦੀ ਪੈਕਿੰਗ ਹੈਗੀ। ਆਹ ਕੁਟਕੀ ਹੈਗੀ 1/2, ਆਹ ਦੇਖੋ ਕੋਧਰਾ 2/2, ਉਹ ਸਵਾਂਗ ਹੈ 3/3, ਤੇ ਇਹ ਹੈਗੀ ਜੀ ਹਰੀ ਕੰਗਣੀ 5/2, ਇਹ ਕੱਲੀ ਕੰਗਣੀ ਹੈ 4/2। ਇਹ ਜਿਹੜੇ ਉੱਪਰ ਪਾਏ ਜੀ, ਇਹਦਾ ਮਤਲਬ ਹੈ 1/2 ਦਾ ਵੀ ਪਹਿਲੇ ਦਿਨ ਸ਼ੁਰੂ ਕਰਨੀ, ਨੰਬਰ 1 ਤੇ ਸ਼ੁਰੂ ਕਰਨੀ, 2 ਦਿਨ ਖਾਣੀ ਹੈ। ਇਹ ਨੰਬਰ 2 ਤੇ ਸ਼ੁਰੂ ਕਰਨੀ ਹੈ, 2 ਦਿਨ ਖਾਣੀ ਹੈ। ਇਹ ਨੰਬਰ 3 ਤੇ ਸ਼ੁਰੂ ਕਰਨਾ, 2 ਦਿਨ ਖਾਣੀ ਹੈ। ਇਹ ਹੈਗਾ ਆਪਣੀ ਹਰੀ ਕੰਗਣੀ, ਇਹ ਵੀ 5 ਨੰਬਰ ਤੇ ਸ਼ੁਰੂ ਕਰਨੀ ਹੈਗੀ, ਨਹੀਂ, ਕੱਲੀ ਕੰਗਣੀ 4 ਨੰਬਰ ਤੇ ਸ਼ੁਰੂ ਕਰਨੀ ਹੈ, 2 ਦਿਨ ਖਾਣੀ ਹੈ। ਇਹ ਹੈਗੀ 5 ਨੰਬਰ ਤੇ ਸ਼ੁਰੂ ਕਰਨੀ ਹੈ ਤੇ ਇਹ ਵੀ 2 ਦਿਨ ਖਾਣੀ ਹੈਗੀ। ਇਸ ਤਰ੍ਹਾਂ ਜੀ ਇਹ ਦੋ ਦੋ ਦਿਨ ਖਾਣੀਆਂ ਨੇਗੀਆਂ। ਬਹੁਤ ਵਧੀਆ ਅਨਾਜ ਹੈਗਾ ਇਹ, ਕਿਲੋ ਕਿਲੋ ਦੀ ਪੈਕਿੰਗ ਹੈ। ਜੇ ਤੁਹਾਡੇ ਨੇੜੇ ਮਿਲਦਾ, ਤੁਸੀਂ ਵੀ ਜ਼ਰੂਰ ਮੰਗਾ ਕੇ ਖਾਓ ਇਹਨੂੰ, ਕਿਉਂਕਿ ਸਵੇਰੇ ਤਾਂ ਅਸੀਂ ਖਾ ਲੈਂਦੇ ਹਾਂ ਰੋਟੀ ਤੇ ਸ਼ਾਮ ਨੂੰ ਅਸੀਂ ਇਹਨੂੰ ਤਕਰੀਬਨ ਮੈਂ ਸਵੇਰੇ 7 ਵਜੇ ਭਿਉਂ ਦਿੰਦੀ ਹਾਂ, ਸ਼ਾਮ ਨੂੰ 6 ਵਜੇ ਬਣਾ ਲੈਂਦੀ ਹੈਗੀ। ਇਹ ਦਲੀਆ ਹੀ ਬਣਦਾ ਜੀ ਇਸ ਤਰ੍ਹਾਂ ਪਾਣੀ ਦੇ ਵਿੱਚ ਉਬਾਲ ਕੇ, ਪਾਣੀ ਦੇ ਵਿੱਚ ਉਬਾਲ ਕੇ ਦਲੀਆ ਬਣਦਾ ਗਾ। ਇਹਦੇ ਨਾਲ ਬਹੁਤ ਬਿਮਾਰੀਆਂ ਠੀਕ ਹੁੰਦੀਆਂ ਜੀ, ਜਿਵੇਂ ਆਪਣੇ ਚੱਕਰ, ਮੋਟਾਪਾ, ਢਿੱਡ ਵਿੱਚ ਸੋਜ ਹੋ ਜਾਂਦੀ ਹੈ ਤੇ ਕੋਈ ਤੇਜ਼ਾਬ, ਐਸਡ, ਗੈਸ ਕੁਛ ਨਹੀਂ ਹੁੰਦਾ ਜੀ ਇਹਦੇ ਨਾਲ। ਕੋਈ ਗੈਸ ਨਹੀਂ ਬਣਦੀ, ਕੋਈ ਤੇਜ਼ਾਬ ਨਹੀਂ ਬਣਦਾ, ਸਿਰ ਦਰਦ ਨਹੀਂ ਹੁੰਦਾ ਕੋਈ ਵੀ ਇਹਦੇ ਨਾਲ। ਜਿੰਨਾ ਚਿਰ ਖਾਵਾਂਗੇ, ਓਨਾ ਚਿਰ ਕਦੇ ਵੀ ਤੁਹਾਡਾ ਸਿਰ ਦਰਦ ਨਹੀਂ ਹੋਊਗਾ, ਕੋਈ ਤੁਹਾਨੂੰ ਸੋਜ ਨਹੀਂ ਆਊਗੀ, ਕੋਈ ਚੱਕਰ ਨਹੀਂ ਆਉਣਗੇ। ਤੇ ਨਾ ਇਹ ਬਹੁਤ ਜ਼ਿਆਦਾ ਜੀ ਕੰਮ ਕਰਦਾ ਮੋਟਾਪੇ 'ਤੇ, ਮੋਟਾਪਾ ਘਟਾਉਣ ਲਈ। ਜ਼ਰੂਰ ਤੁਸੀਂ ਲਿਆ ਕੇ ਆਪਣੇ ਨੇੜੇ ਦੇ ਕਿਸੇ ਵੀ ਦੁਕਾਨ ਤੋਂ ਖਾਓ ਇਹਨੂੰ ਲਿਆ ਕੇ, ਬਹੁਤ ਵਧੀਆ ਚੀਜ਼ ਹੈ। ਅਨਾਜ ਹੀ ਹੈ ਜੀ ਇਹ। ਪਹਿਲਾਂ ਵਰਤਦੇ ਹੁੰਦੇ ਸੀ ਆਪਣੇ ਕੰਗਣੀ ਕੋਧਰਾ ਗੁਰੂ ਸਾਹਿਬ ਵੇਲੇ, ਤੇ ਉਹੀ ਅਨਾਜ ਨੇ ਇਹ। ਤੇ ਇਹਨਾਂ ਨਾਲ weight ਬਹੁਤ ਛੇਤੀ ਲੂਜ਼ ਹੁੰਦਾ ਗਾ।
ਅਤੇ ਤੁਸੀਂ ਵੀ ਜ਼ਰੂਰ ਲਿਆ ਕੇ ਖਾਓ। ਇਹ ਅਸੀਂ ਤਕਰੀਬਨ ਤਿੰਨ ਤਿੰਨ, ਆਹ ਸਾਡਾ ਤੀਜਾ ਕਿੱਲੋ ਸ਼ੁਰੂ ਹੈਗਾ, 2-2 ਕਿੱਲੋ ਪਹਿਲਾਂ ਖਾ ਗਏ ਅਤੇ ਹੁਣ ਇਹ ਤੀਜਾ ਸ਼ੁਰੂ ਹੈ ਜੀ। ਅਤੇ ਜ਼ਰੂਰ ਲਿਆ ਕੇ ਖਾਓ, ਬਹੁਤ ਬਿਮਾਰੀਆਂ ਤੋਂ ਛੁਟਕਾਰਾ ਪੈਂਦਾ ਹੈਗਾ। ਹਾਂਜੀ, ਹੁਣ ਆਏ ਸੀ ਖੇਤ
ਪਰਨਾ ਮੈਨੂੰ।
ਅਤੇ ਆਹ ਦੇਖੋ ਜੀ ਕਿੰਨਾ ਸੁਹਾਵਣਾ ਮੌਸਮ ਹੈਗਾ, ਮੀਂਹ ਪੈ ਕੇ ਹਟਿਆ ਹੈਗਾ ਅਤੇ ਸੋਹਣਾ ਸੋਹਣਾ ਮੌਸਮ ਸੀਗਾ। ਅਤੇ ਮੈਂ ਸਰਦਾਰ ਜੀ ਨੂੰ ਆਖਿਆ ਚਲੋ ਖੇਤ ਜਾ ਕੇ ਆਈਏ ਆਪਾਂ।
Welcome, ਸਤਿ ਸ਼੍ਰੀ ਅਕਾਲ, ਸਵਾਗਤ।
ਅਤੇ ਆਹ ਦੇਖੋ ਜੀ, Pendu Kam Kaj ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਬਹੁਤ ਵਧੀਆ ਮੌਸਮ, ਅੱਜ ਦਿਲ ਕਰਦਾ ਸੀਗਾ ਵੀ ਖੇਤ ਜਾ ਕੇ ਮੌਸਮ ਦੇਖ ਕੇ ਆਈਏ, ਕਿੰਨਾ ਵਧੀਆ ਸੁਹਾਵਣਾ ਮੌਸਮ ਲੱਗਦਾ ਹੈਗਾ। ਅਤੇ ਸਰਦਾਰ ਜੀ ਵੀ ਮੇਰੇ ਨਾਲ ਆਏ ਨੇਗੇ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਤੇ ਇਹ ਦੇਖੋ ਜੀ ਮੱਕ ਸਾਡਾ, ਮੱਕੀ ਪਸ਼ੂਆਂ ਨੂੰ ਚਾਰ ਪਾਉਣਾ ਜਿਹੜਾ, ਇਹ ਸਾਰਾ ਮੱਕ ਜੀ ਇੱਥੋਂ ਵੱਢ ਕੇ ਲੈ ਕੇ ਜਾਵਾਂਗੇ ਥੋੜ੍ਹਾ ਥੋੜ੍ਹਾ ਹੁਣ ਪਾਉਣ ਤੱਕ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਉਹ ਲੰਬਾ, ਇੰਨਾ ਲੰਬਾ ਹੈਗਾ ਇਹ। ਅਤੇ ਸਰਦਾਰ ਜੀ ਹੁਣ ਵੱਢਣਗੇ ਮੱਕ ਨੂੰ।
ਵੀਰੇ ਨੂੰ ਫੋਨ ਲਾ ਕੇ ਕਹਿਣਾ ਵੀ ਅੱਗੇ ਤੋਂ ਨਾ ਕਰੇ ਬਲੌਕ ਕਰਨਾ।
ਦੇਖੋ ਜੀ ਸਾਰਾ ਮੌਸਮ ਵਧੀਆ ਸੁਹਾਵਣਾ, ਬਹੁਤ ਸੁਹਾਵਣਾ ਮੌਸਮ ਹੈਗਾ।
ਹਾਂ ਮਾਰੇ
ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ। ਉਹ ਦੇਖੋ ਅਮਰੂਦਾਂ ਦੇ ਬੂਟੇ ਜੀ,
ਯਾਰ, ਮੈਂ ਤਾਂ ਖੇਤ ਗਿਆ ਸੀ ਪੁੱਤ, ਮੈਂ ਹੁਣੀ 15 ਕੁ ਮਿੰਟ ਪਹਿਲਾਂ ਬੰਦ ਕਰਕੇ ਗਿਆ ਮੈਂ ਇੱਕ।
ਬਹੁਤ ਵਧੀਆ ਮੌਸਮ, ਸੁਹਾਵਣਾ ਮੌਸਮ ਦੇਖ ਸਕਦੇ ਹਾਂ।
ਹਾਂ ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਇੱਕੋ ਹੀ ਕੱਢਣੀ ਹੈ? WhatsApp ਤੇ ਕਰ ਦੇ। ਤੇ ਕੀ ਕਲਰ ਕੇ ਬਲੈਕ ਐਂਡ ਵਾਈਟ?
ਸਰਦਾਰ ਜੀ ਮੱਕੀ ਵੱਢ ਰਹੇ ਨੇਗੇ ਪਸ਼ੂਆਂ ਨੂੰ ਪਾਉਣ ਵਾਸਤੇ। ਇਹ ਥੋੜ੍ਹਾ ਜਿਹਾ ਵਿੱਚ ਕੱਲ੍ਹ ਪਾਣੀ ਲਾਤਾ, ਪਤਾ ਚਲੋ ਵਿੱਚ ਪੈ ਗਿਆ ਥੋੜ੍ਹਾ ਜਿਹਾ ਪਾਣੀ, ਤਾਂ ਕਰਕੇ ਇਸ ਤਰ੍ਹਾਂ ਫਿਰ ਉਰੇ ਰੱਖਣਾ ਪੈਂਦਾ ਹੈਗਾ ਹੁਣ ਵੱਢ ਕੇ। ਅਤੇ ਨਹੀਂ ਤਾਂ ਲਗਾਤਾਰ ਜਿੱਥੇ ਆਪਾਂ ਵੱਢਦੇ ਹਾਂ ਉੱਥੇ ਹੀ ਰੱਖੀ ਜਾਂਦੇ ਹੁੰਦੇ ਹਾਂ, ਅਤੇ ਸੁੱਕੇ ਥਾਂ 'ਤੇ ਲਿਆ ਕੇ ਰੱਖਣਾ ਪੈਂਦਾ ਹੈਗਾ। ਵਿੱਚ ਪਾਣੀ ਪੈ ਗਿਆ ਥੋੜ੍ਹਾ ਜਿਹਾ, ਇਸ ਲਈ ਅੱਜ ਵੱਢਣ 'ਚ ਵੀ ਮੁਸ਼ਕਿਲ ਆ ਰਹੀ ਹੈ। ਅਤੇ ਮੈਂ ਤਾਂ ਕਿਹਾ ਸੀ ਵੀ ਚਲੋ ਰਹਿਣ ਦਿਓ, ਨਹੀਂ ਵੱਢਦੇ, ਕੱਲ੍ਹ ਨੂੰ ਵੱਢ ਲਵਾਂਗੇ। ਪਰ ਸਰਦਾਰ ਜੀ ਕਹਿੰਦੇ ਨਹੀਂ ਵੀ ਪਸ਼ੂਆਂ ਨੂੰ ਫਿਰ ਐਂ ਮੁਸ਼ਕਿਲ ਹੈਗਾ, ਇੱਕ ਦਿਨ ਵਿੱਚ ਗੈਪ ਪੈ ਜਾਊਗਾ ਉਹਨਾਂ ਦਾ। ਨਹੀਂ, ਪਸ਼ੂਆਂ ਨੂੰ ਜ਼ਰੂਰ ਪਾਉਣਾ ਗਾ, ਠੰਡ ਦਾ ਮੌਸਮ ਹੈਗਾ ਵੀ ਇਕੱਲੀ ਤੂੜੀ ਕਿਵੇਂ ਖਾਣਗੀਆਂ, ਹਰਾ ਜ਼ਰੂਰ ਪਾਉਣਾ ਗਾ ਕਹਿੰਦੇ। ਲਓ ਜੀ, ਇਹ ਸਾਰੀ ਮੱਕੀ ਦਾ ਬਾਅਦ 'ਚ ਆਪਾਂ ਪਾਵਾਂਗੇ ਜੀ ਚਾਰ ਜਿਹੜੀ ਬਚ ਗਈ। ਪਹਿਲਾਂ ਹੁਣ ਛੱਲੀਆਂ ਬਣਨ ਲੱਗ ਗਈਆਂ, ਤੁਸੀਂ ਦੇਖ ਸਕਦੇ ਹੋਗੇ।
ਹਰਾ ਵੱਢਣ ਤੋਂ ਬਾਅਦ ਫਿਰ ਆਪਾਂ ਜੀ ਸਬਜ਼ੀ ਤੋੜਾਂਗੇ। ਤੇ ਬਹੁਤ ਵਧੀਆ ਮੌਸਮ ਦੇਖੋ, ਮੀਂਹ ਆਇਆ ਚੜ੍ਹਿਆ ਪੂਰਾ। ਤੇ ਉਧਰ ਝੋਨਾ ਲਾ ਰਹੇ ਨੇਗੇ ਭਈਏ, ਤੁਸੀਂ ਦੇਖ ਸਕਦੇ ਹੋਗੇ ਭਈਏ ਝੋਨਾ ਲਾ ਰਹੇ ਨੇਗੇ। ਮੌਸਮ ਬਹੁਤ, ਖੇਤ ਦਾ ਮੌਸਮ ਬਹੁਤ ਸੁਹਾਵਣਾ ਹੁੰਦਾ ਜੀ ਜਦੋਂ ਮੀਂਹ ਪੈ ਜੇ, ਬਹੁਤ ਵਧੀਆ ਲੱਗਦਾ ਹੈਗਾ। ਤੇ ਚਲੋ ਅੱਜ ਆਏ ਸੀ ਖੇਤ ਸਰਦਾਰ ਜੀ, ਫਿਰ ਹੁਣ ਬਸ ਥੋੜ੍ਹਾ ਜਿਹਾ ਵੱਢਾਂਗੇ ਅੱਜ, ਇੰਨਾ ਨਹੀਂ ਜ਼ਿਆਦਾ ਨਹੀਂ ਵੱਢਦੇ ਕਿਉਂਕਿ ਪਾਣੀ ਦਾ ਕਰਕੇ ਮੁਸ਼ਕਲ ਆ ਰਹੀ ਹੈਗੀ। ਦਿਖਾਉਂਦੇ ਤੁਹਾਨੂੰ ਸਾਡੇ ਸਰਦਾਰ ਜੀ ਮਿਹਨਤੀ ਵੀ ਬਹੁਤ ਨੇਗੇ ਤੇ ਸੁਭਾਅ ਵੀ ਇਹਨਾਂ ਦਾ ਬਹੁਤ ਵਧੀਆ ਹੈਗਾ, ਕਦੇ ਕਿਸੇ ਗੱਲ ਤੋਂ ਰੋਕ ਟੋਕ ਨਹੀਂ ਗੀ, ਬਹੁਤ ਮਿਹਨਤ ਕਰਦੇ ਨੇਗੇ। ਕੰਮ ਕਹਿੰਦੇ ਕੁਛ ਵੀ ਨਹੀਂ ਮੇਰੇ ਲਈ, ਮੈਨੂੰ ਹਰ ਇੱਕ ਕੰਮ ਦਾ ਕਹਿੰਦੇ ਚਾਅ ਹੁੰਦਾ ਹੈਗਾ। ਇੰਨੇ ਸਾਲ ਆਰਮੀ 'ਚ ਡਿਊਟੀ ਕੀਤੀ ਹੈਗੀ, 17 ਸਾਲ, ਤੇ ਕਹਿੰਦੇ ਆਹ ਕੰਮ ਤੇ ਮੇਰੇ ਲਈ ਕੁਛ ਵੀ ਨਹੀਂ ਗਾ। ਬਹੁਤ ਵਧੀਆ ਸੁਭਾਅ ਇਹਨਾਂ ਦਾ, ਜੋ ਵੀ ਕੰਮ ਧੰਦਾ ਕਰਨਾ ਗਾ ਸਾਰਾ ਸਲਾਹ ਨਾਲ ਕਰਨਾ ਗਾ, ਇਕੱਲਿਆਂ ਕੁਝ ਵੀ ਨਹੀਂ ਕਰਨਾ ਗਾ, ਸਲਾਹ ਮਸ਼ਵਰਾ ਕਰਕੇ ਮੇਰੇ ਨਾਲ ਸਾਰਾ ਕੰਮ ਕਰਦੇ ਨੇਗੇ, ਇਸ ਤਰ੍ਹਾਂ ਕੋਈ ਗੱਲ ਨਹੀਂ ਗੀ। ਇਹਨਾਂ ਦਾ ਸੁਭਾਅ ਬਹੁਤ ਵਧੀਆ, ਇਹੋ ਜਿਹੀ ਕੋਈ ਗੱਲ ਨਹੀਂ ਗੀ ਤੇ ਬਹੁਤ ਨਾਈਸ ਪਰਸਨ ਨੇਗੇ ਤੇ ਕੰਮ ਧੰਦਾ ਪੂਰੀ ਰੀਝ ਨਾਲ ਕਰਦੇ ਨੇਗੇ, ਇਸ ਤਰ੍ਹਾਂ ਨਹੀਂ ਵੀ ਕੋਈ ਕੰਮ ਤੋਂ ਲੁਕੀ ਜਾਣ, ਨਾਈਸ ਪਰਸਨ ਨੇਗੇ। ਕੋਈ ਕੰਮ ਤੋਂ ਜੀਅ ਨਹੀਂ ਚੁਰਾਉਂਦੇ ਜੀ। ਤੇ ਸਾਰਾ ਘਰ ਦਾ ਕੰਮ ਵੀ ਅਸੀਂ ਰਲ ਮਿਲ ਕੇ ਕਰਦੇ ਹੈਗੇ। ਤੇ ਚਲੋ ਠੀਕ ਹੈ ਜੀ, ਤੁਹਾਨੂੰ ਉਦੋਂ ਬਾਅਦ 'ਚ ਦਿਖਾਵਾਂਗੇ ਜਦੋਂ ਸਬਜ਼ੀ ਤੋੜਨ ਲੱਗੇ। ਅੱਜ ਆਪਾਂ ਖੇਤ ਦਾ ਵਲੋਗ ਹੀ ਬਣਾਵਾਂਗੇ ਜੀ ਸਾਰਾ। ਬਸ ਥੋੜ੍ਹਾ ਥੋੜ੍ਹਾ ਵੱਢ ਲਿਆ, ਦੇਖੋ ਇੱਧਰ ਥੋੜ੍ਹਾ ਹੋ ਗਿਆ, ਥੋੜ੍ਹਾ ਥੋੜ੍ਹਾ ਆਹ ਹੋ ਗਿਆ।
ਤੇ ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਸਾਰੇ ਥਾਂ 'ਤੇ ਵੱਢ ਕੇ ਫਿਰ ਆਪਾਂ ਰੇਹੜੀ 'ਚ ਧਰ ਕੇ ਲੈ ਜਾਵਾਂਗੇ।
ਮਸ਼ੀਨ ਚੱਲਣ ਲਈ।
ਇਹ ਜਿਹੜਾ ਪਾਸਿਆਂ ਤੋਂ ਵੱਢ ਰਹੇ ਹਾਂ ਜੀ ਆਪਾਂ, ਇਸ ਤਰ੍ਹਾਂ ਸਾਰਾ ਪਾਸਿਆਂ ਤੋਂ ਵੱਢਿਆ ਹੋਇਆ ਹੈਗਾ। ਇਹ ਜਦੋਂ ਆਪਾਂ ਅਚਾਰ ਪਾਵਾਂਗੇ ਤਾਂ ਮਸ਼ੀਨ ਨੂੰ ਵੱਢਣ ਵਿੱਚ ਮੁਸ਼ਕਲ ਨਹੀਂ ਆਉਂਦੀ ਗੀ। ਪਹਿਲਾਂ ਸਾਰਾ ਸਾਈਡਾਂ ਤੋਂ ਵੱਢ ਲਿਆ, ਇਹ ਸਾਰਾ ਸਾਈਡਾਂ ਤੋਂ ਵੱਢ ਲਿਆ ਪਹਿਲਾਂ। ਜੇ ਆਪਾਂ ਇੱਕ ਪਾਸੇ ਤੋਂ ਵੱਢਣ ਲੱਗੇ ਤਾਂ ਮਸ਼ੀਨ ਨੂੰ ਮੁਸ਼ਕਲ ਆਉਂਦੀ ਹੈ ਫਿਰ। ਹੁਣ ਆਪਾਂ ਇਹ ਸਾਈਡਾਂ ਸਾਈਡਾਂ ਤੋਂ ਸਾਰਾ ਵੱਢ ਕੇ ਮੱਝਾਂ ਨੂੰ ਚਾਰ ਦਿਆਂਗੇ ਅਤੇ ਜਦੋਂ ਆਪਾਂ ਅਚਾਰ ਪਾਉਣਾ ਹੈਗਾ, ਮਸ਼ੀਨ ਨਾਲ ਕਟਿੰਗ ਹੋਊਗੀ ਅਤੇ ਫਿਰ ਮਸ਼ੀਨ ਨੂੰ ਮੁੜਨ ਦੇ ਵਿੱਚ ਮੁਸ਼ਕਲ ਨਹੀਂ ਆਉਂਦੀ। ਚਲੋ ਠੀਕ ਹੈ ਜੀ, ਅੱਗੇ ਤੁਹਾਨੂੰ ਦਿਖਾਵਾਂਗੇ ਵੀਡੀਓ ਜਦੋਂ ਆਪਾਂ ਸਬਜ਼ੀ ਤੋੜਾਂਗੇ।